ਅੱਜ Ludhiana ਦੇ ਹਲਕਾ ਆਤਮਨਗਰ ਵਿਖੇ ਭਾਰਤੀ ਜਨਤਾ party ਨੂੰ ਉਸ ਵੇਲੇ ਭਰਵਾਂ ਹੁੰਗਾਰਾ ਮਿਲਿਆ, ਜਦੋਂ ਸੇਵ ਦਾ ਲਾਈਫ ਐਨਜੀਓ ਦੇ ਪ੍ਰਧਾਨ ਅਮਿਤ ਕੁਮਾਰ ਦੇ ਵੱਲੋਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਭਾਰਤੀ ਜਨਤਾ party ਦਾ ਪੱਲਾ ਫੜਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਮਿਤ ਕੁਮਾਰ ਨੇ ਦੱਸਿਆ ਕਿ ਭਾਜਪਾ ਸਰਕਾਰ ਦੀਆਂ ਕਾਰਗੁਜ਼ਾਰੀਆਂ ਨੂੰ ਦੇਖਦੇ ਹੋਏ ਅੱਜ ਉਸਨੇ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਉਹ Ludhiana ਸ਼ਹਿਰ ਦੀ ਸਮੁੱਚੀ ਲੀਡਰਸ਼ਿਪ ਨੂੰ ਇਹ ਵਿਸ਼ਵਾਸ ਦਿਵਾਉਂਦਾ ਹੈ ਕਿ ਉਹ ਭਾਰਤੀ ਜਨਤਾ party ਪ੍ਰਤੀ ਦਿਨ ਰਾਤ ਮਿਹਨਤ ਕਰਕੇ party ਨੂੰ ਹੋਰ ਮਜ਼ਬੂਤ ਕਰਨ ਦਾ ਪ੍ਰਯਾਸ ਕਰੇਗਾ। ਉੱਥੇ ਹੀ Ludhiana ਭਾਰਤੀ ਜਨਤਾ party ਦੀ ਸਮੁੱਚੀ ਟੀਮ ਦੇ ਵੱਲੋਂ ਅਮਿਤ ਕੁਮਾਰ ਦਾ party ਦੇ ਵਿੱਚ ਸ਼ਾਮਲ ਹੋਣ ਤੇ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਉਸ ਨੂੰ ਵਧਾਈਆਂ ਵੀ ਦਿੱਤੀਆਂ ਗਈਆਂ।
ਮਜ਼ਾਕ ਦਾ ਵਿਸ਼ਾ ਬਣ ਕੇ ਰਹਿ ਗਈ ਆ ਵੀ ਜਿਹੜੇ ਕਹਿੰਦੇ ਸੀ ਨਸ਼ੇ ਅਸੀਂ ਖਤਮ ਕਰ ਦਾਂਗੇ ਔਰ ਮਹੀਨੇ 'ਚ ਕਰ ਦਾਂਗੇ, ਚੁਟਕੀ ਵਜਾ ਕੇ ਕਰ ਦਾਂਗੇ, ਆ 1.5 ਸਾਲ ਹੋ ਗਿਆ ਮਿੱਤਰਾ, ਔਰ 1.5 ਸਾਲ 'ਚ ਨਸ਼ਾ ਘਟਣ ਦੀ ਬਜਾਏ ਲੰਬੇ ਸਤਰ ਤੇ ਵੱਧ ਗਿਆ, ਸਕੂਲਾਂ 'ਚੋਂ ਕਾਲਜਾਂ 'ਚੋਂ ਨਿਕਲ ਕੇ ਸਕੂਲ ਸਤਰ ਤੇ ਆ ਗਿਆ ਇਹ। ਔਰ ਪੰਜਾਬ ਦੀ ਬੜੀ ਦੁਰਦਸ਼ਾ ਹੋ ਰਹੀ ਆ, ਕਿਉਂਕਿ ਇਹ ਲੋਕ ਅੱਜ ਨਸ਼ੇ ਦੇ ਨਾਮ ਤੇ, ਤੁਸੀਂ ਦੇਖੋ ਦਿੱਲੀ ਦਾ ਉਪ ਮੁੱਖ ਮੰਤਰੀ ਸ਼ਰਾਬ ਮਾਫੀਆ, ਉਹਨਾਂ ਦਾ ਇੱਕ ਐਮਪੀ ਸੰਜੇ ਸਿੰਘ ਜਿਹੜਾ ਬੜਾ ਬੋਲਦਾ ਸੀ, ਜਿਹੜਾ ਮਾਫੀਨਾਮੇ ਦੇਣ ਨੂੰ ਬੜਾ ਮਸ਼ਹੂਰ ਆ, ਉਹ ਜੇਲ੍ਹ ਚਲੇ ਗਿਆ। ਔਰ ਬੜੀ ਜਲਦੀ ਇਹਨਾਂ ਦੇ ਸੁਪਰੀਮੋ ਔਰ ਇਹ ਜਿਹੜੀ ਜਦੋਂ ਪੰਜਾਬ ਦੀ ਲਿਕੁਇਡ ਪਾਲਿਸੀ ਖੁੱਲੀ, ਤੁਹਾਨੂੰ ਨਸ਼ਿਆਂ ਦੀ ਇਹ ਗੱਲ ਕਰਨ ਵਾਲੇ ਆ, ਨਸ਼ਿਆਂ ਕਰਕੇ ਹੀ ਇਹ ਲੋਕ, ਇਹਨਾਂ ਦੀ ਸਰਕਾਰ ਗਿਰਨੀ ਆ, ਔਰ ਨਸ਼ਿਆਂ ਕਰਕੇ ਇਹਨਾਂ ਲੋਕਾਂ ਨੇ ਅੰਦਰ ਜਾਣਾ।
ਸਰ, ਗ੍ਰਿਫਤਾਰੀ ਦੀ ਤੁਸੀਂ ਗੱਲ ਕੀਤੀ ਸੰਜੇ ਜੀ ਦੀ ਕਿ ਇਹ ਤੇ ਪਰਸੋਂ ਚੌਥੇ ਵਿਰੋਧ ਵੀ ਹੋਇਆ ਜੀ ਔਰ ਉਹਨਾਂ ਨੇ ਪੁਤਲਾ ਵੀ ਫੂਕਿਆ ਸੀਗਾ ਜੀ।
ਹਾਂ, ਦੇਖੋ, ਉਹਨਾਂ ਨੇ ਪੁਤਲਾ ਫੂਕਿਆ ਕਿ ਉਹ ਇੱਕ ਦਿਨ ਚ ਗ੍ਰਿਫਤਾਰੀ ਹੋ ਗਈ? ਇੱਕ ਲੰਬਾ ਪ੍ਰੋਸੈਸ ਚੱਲਿਆ, ਉਹਦੇ ਖਿਲਾਫ ਸਬੂਤ ਆਏ ਨੇ। ਇਹ ਤਾਂ ਉਦੋਂ ਵੀ ਕਹਿੰਦੇ ਸੀਗੇ, ਉਹ ਕੇਜਰੀਵਾਲ ਬੋਲਦਾ ਸੀਗਾ, ਇਹਨਾਂ ਦਾ ਸੁਪਰੀਮੋ ਕੀ ਕਹਿੰਦਾ ਸੀ ਵੀ ਜੇ ਤੁਸੀਂ ਇਹ ਹੱਥ ਨਹੀਂ ਲਗਾ ਸਕਦੇ ਸਾਡੇ ਬੰਦੇ ਨੂੰ, ਇਹ ਝੂਠ ਬੋਲ ਰਹੇ ਆ, ਇਹ ਸੰਜੇ ਸਿੰਘ ਨੂੰ ਹੱਥ ਨਹੀਂ ਲਗਾ ਸਕਦੇ।
ਸਰ, ਰਿਕਵਰੀ ਕੁਛ ਨਹੀਂ ਹੋਈ ਹੈ ਤੇ ਜਿਹੜੇ ਉਹਨਾਂ ਨੇ ਕਿਹਾ ਤੁਸੀਂ ਸਿਸੋਦੀਆ ਨੂੰ ਗ੍ਰਿਫਤਾਰੀ ਕੀਤੀ, ਉਹਨਾਂ ਕੋਲ ਵੀ ਕੋਈ ਰਿਕਵਰੀ ਨਹੀਂ ਹੋਈ ਹੈ।
ਔਰ
ਹੁਣ ਸੰਜੇ ਸਿੰਘ ਨੂੰ ਤੁਸੀਂ ਕੋਈ ਵੀ ਪੈਸੇ ਦੀ ਰਿਕਵਰੀ ਨਹੀਂ ਹੋਈ।
ਤੁਸੀਂ ਕਾਨੂੰਨ ਨੂੰ ਆਪਾਂ ਇਸ ਤਰ੍ਹਾਂ ਹੀ ਸਮਝਦੇ ਹਾਂ, ਬਿਨਾਂ ਕਿਸੇ ਰਿਕਵਰੀ ਦੇ, ਬਿਨਾਂ ਕਿਸੇ ਇਲਜ਼ਾਮ ਦੇ ਕੋਈ ਬੰਦਾ 6 ਮਹੀਨੇ ਜੇਲ੍ਹ 'ਚ ਰਹਿ ਸਕਦਾ? ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਆ ਇਹ। ਉਹਨਾਂ ਦੇ ਕਹਿਣ ਤੇ ਨਾ ਜਾਓ, ਉਹ ਕੀ ਕਹਿੰਦੇ ਨੇ, ਉਹ ਤਾਂ ਹਰ ਗੱਲ 'ਚ ਝੂਠ ਬੋਲਦੇ ਨੇ। ਤੁਸੀਂ ਉਹਦੇ ਜਾ ਕੇ ਉੱਥੇ ਦੇ ਉਹਨਾਂ ਦੇ ਵਕੀਲਾਂ ਨਾਲ ਉਹਨਾਂ ਦੇ ਐਵੀਡੈਂਸ ਚੈੱਕ ਕਰੋ। ਜੇ ਤੁਸੀਂ ਕਹੋ ਅਗਲੀ ਵਾਰੀ ਅਸੀਂ ਤੁਹਾਡੇ ਨਾਲ ਉਹਨਾਂ ਦੇ ਸਬੂਤ ਲੈ ਕੇ ਬਹਿ ਜਾਂਗੇ, ਤੁਹਾਨੂੰ ਦੱਸ ਦਾਂਗੇ ਕੀ ਕੀ ਰਿਕਵਰ ਹੋਇਆ ਔਰ ਕੀ ਕੀ ਉਹਨਾਂ ਤੇ ਉੱਤੇ ਇਲਜ਼ਾਮ ਨੇ।
ਸਰ, ਰਾਜਪਾਲ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੂੰ ਸੰਗਿਆਨ ਲਿਆ ਕਿ ਤੁਸੀਂ ਦੱਸੋ ਪੰਜਾਬ ਤੇ ਕਰਜ਼ਾ ਹੁਣ ਕਿੰਨਾ ਰਹਿ ਚੜ ਗਿਆ ਹੈ ਤੇ ਕੀ ਉਹਦੇ 'ਚ ਡਿਟੇਲ ਹੈ। ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਅਸੀਂ ਤੁਹਾਨੂੰ ਨਹੀਂ, ਅਸੀਂ ਜਨਤਾ ਨੂੰ ਦੱਸਾਂਗੇ।
ਦੇਖੋ, ਹੁਣ ਉਹ ਵੀ ਕੱਲ੍ਹ ਨੂੰ ਜਦੋਂ ਸੱਤਰ ਬੁਲਾਉਂਦੇ ਨੇ ਤੇ ਉਦੋਂ ਵੀ ਜਨਤਾ ਨੂੰ ਪੁੱਛ ਕੇ ਬੁਲਾ ਲੈਣ। ਜਦੋਂ ਮੁੱਖ ਮੰਤਰੀ ਦੀ ਸਹੁੰ ਚੱਕਣੀ ਸੀ ਮੁੱਖ ਮੰਤਰੀ ਜੀ ਨੇ, ਉਦੋਂ ਰਾਜਪਾਲ ਸਾਹਿਬ ਤੋਂ ਕੋਲ ਕਿਉਂ ਗਏ ਸੀਗੇ ਵੀ ਸਾਡੀ ਸਰਕਾਰ ਦੀ ਸਹੁੰ ਚੁਕਾ ਦਿਓ?
ਇਹ ਆਪਣੇ ਮੁਤਾਬਕ ਤੁਸੀਂ ਸਾਰਾ ਕੁਝ ਚਲਾਓਗੇ ਤਾਂ ਇਸ ਤਰ੍ਹਾਂ ਨਹੀਂ ਚੱਲਣ ਵਾਲਾ। ਦੇਸ਼ ਸੰਵਿਧਾਨ ਦੇ ਮੁਤਾਬਕ ਚੱਲਦਾ ਔਰ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਉਹਨਾਂ ਨੂੰ ਕੰਮ ਕਰਨਾ ਪੈਣਾ।
ਦੇਖੋ, ਪਹਿਲੀ ਮੇਰਾ ਕਾਰਨ ਇਹ ਸੀ ਜਿਹੜਾ ਝੂਠੂ ਟੋਲਾ, ਇੱਕ ਝੂਠਾ ਇਨਕਲਾਬੀ, ਇਹਨਾਂ ਨੇ ਝੂਠਾ ਇਨਕਲਾਬ ਦਾ ਸਹਾਰਾ ਲੈ ਕੇ ਲੋਕਾਂ ਨੂੰ ਵਸਲਾ ਫਸਲਾ ਕੇ ਵੋਟਾਂ ਲੈ ਲਈਆਂ, ਉਹਨੂੰ ਅੱਜ ਮੈਂ ਠੁਕਰਾਇਆ। ਇੱਕ ਜਿਹੜੀ ਅਸਲੀਅਤ party ਹੈ ਉਹ ਭਾਰਤੀ ਜਨਤਾ party ਹੈ, ਜਿਹੜੀ ਹੱਕ ਸੱਚ ਦੀ party ਹੈ। ਮੈਂ ਬਾਕੀ ਲੋਕਾਂ ਨੂੰ ਵੀ ਅਪੀਲ ਕਰਨਾ ਚਾਹਾਂਗਾ ਭਈ ਆ ਜਿਹੜੇ ਝੂਠ ਦੀ ਮਨਿਆਰ ਤੇ ਜ਼ਿਆਦਾ ਦੇਰ ਦੀਵਾਰ ਨਹੀਂ ਟਿਕੀ ਰਹਿੰਦੀ, ਇਸ ਨੂੰ ਮਕਾਨ ਢਹਿ ਹੀ ਜਾਂਦਾ। ਸੋ ਆਪਾਂ ਸਾਰੇ ਇਕੱਠੇ ਹੋ ਕੇ ਜੁਆਇਨਿੰਗ ਕਰੀਏ। ਬਾਕੀ ਤੁਸੀਂ ਮੇਰੀ ਜੁਆਇਨਿੰਗ ਦੀ ਗੱਲ ਕਰਦੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਹਰੇਕ ਵਾਰਡ ਦੇ ਵਿੱਚ BJP ਦਾ ਝੰਡਾ ਲਹਿਰਾਊਗਾ। ਜਿਹੜਾ ਆਮ ਆਦਮੀ party ਧੱਕਾ ਕਰ ਰਹੀ ਹੈ, ਕੁਛ ਕਰ ਰਹੀ ਹੈ, ਉਹਦੇ ਤੋਂ ਡਰਨ ਵਾਲੇ ਨਹੀਂ। ਜੇ ਸਾਡੇ ਨਾਲ ਸਮੁੱਚੀ ਲੀਡਰਸ਼ਿਪ ਖੜੀ ਆ ਤੇ ਅਸੀਂ ਡਰਨ ਵਾਲੇ ਨਹੀਂ।
ਕਿਸ ਤਰ੍ਹਾਂ ਦਾ ਝੂਠ ਦੀ ਗੱਲ ਕਰ ਰਹੇ ਹੋ ਜੀ?
ਮੈਂ ਤੁਹਾਨੂੰ ਦੱਸ ਰਿਹਾ, ਦੇਖੋ ਕੁੜੀ ਮੁੰਡਾ ਇਕੱਠੇ ਬੈਠੇ ਆ ਵਿਚਾਰੇ, ਆਪ ਸਾਂਝੇ ਜੇ ਆਪਣੇ ਕਿਸੇ ਘਰ ਦੇ ਵਿੱਚ ਜਾ ਕੇ ਫੈਸਲਾ ਕਰ ਰਹੇ ਆ ਤੇ ਉਹਨਾਂ ਤੇ ਪਰਚਾ ਕਰਾਇਆ ਜਾਂਦਾ। ਇੱਕ ਥਾਣੇ ਇੰਚਾਰਜ, ਚੌਂਕੀ ਇੰਚਾਰਜ ਨੂੰ ਘਰੇ ਬੁਲਾ ਕੇ ਉਹਨੂੰ ਸਲਾਹ ਮਸ਼ਵਰਾ ਦਿੱਤਾ ਜਾਂਦਾ ਵੀ ਜਾ ਬਈ ਉੱਧਰ ਜਾ ਕੇ ਇੱਦਾਂ ਕਾਰਵਾਈ ਕਰਦੀ, ਉਹਦੇ ਤੇ ਜਾ ਕੇ ਇੱਦਾਂ ਕਰਦੀ। ਪਰ ਇਹ ਚੀਜ਼ ਹੁਣ ਨਹੀਂ ਚੱਲਣ ਦੇਣੀ, ਹੁਣ ਨਹੀਂ ਚੱਲਣ ਦੇਣੀ। ਜਿਸ ਥਾਣੇ ਚੌਂਕੀ ਦੇ ਵਿੱਚ ਧੱਕਾ ਹੋਊਗਾ ਉੱਥੇ ਦਰੀ ਵਿਛਾ ਕੇ ਬੈਠਿਆ ਜਾਊਗਾ, ਪ੍ਰੋਪਰ ਤੌਰ ਤੇ ਧਰਨਾ ਲਾਇਆ ਜਾਊਗਾ। ਬਾਕੀ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਭਈ ਆਪਣਾ ਦਿੱਲੀ ਦੇ ਵਿੱਚ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਨੇ, ਉਹਨਾਂ ਨੂੰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਭਈ ਆਪਣਾ ਕੁੱਤਾ ਕੁੱਤਾ, ਦੂਸਰਿਆਂ ਦਾ ਕੁੱਤਾ ਟੋਮੀ। ਇਹਨਾਂ ਦੇ ਹੁਣ ਪੈਰਾਂ ਨੂੰ ਸੇਕਾ ਲੱਗਣਾ ਸ਼ੁਰੂ ਹੋਇਆ ਤੇ ਹੁਣ ਨੱਚਣਾ ਸ਼ੁਰੂ ਕਰਤਾ। ਕਹਿੰਦਾ ਨਾ ਵੇ ਮਨ ਵਿੱਚ ਸੱਚ ਤੇ ਵਿਹੜੇ ਖੜ ਕੇ ਨੱਚ।
ਤੇ ਕਿੰਨੇ ਕਿੰਨੇ ਕੁ ਲੋਕ ਜਿਹੜੇ ਤੁਹਾਡੇ ਨਾਲ ਅੱਜ ਜੁਆਇਨ ਹੋਏ ਆ?
ਦੇਖੋ, ਅੱਜ ਤਾਂ ਇੱਕ ਟ੍ਰੇਲਰ ਸੀਗਾ ਵੀ ਜਿਹੜੇ ਮੇਰੇ ਨਾਲ 50 ਪਰਿਵਾਰ ਜੁਆਇਨ ਕੀਤੇ ਨੇ ਤੇ ਸੈਂਕੜੇ ਦਾ ਆંકੜਾ ਸੀਗਾ, ਤੁਸੀਂ ਦੇਖਿਆ ਸੀਗਾ ਯੂਥ। ਤੇ ਬਾਕੀ ਜਿਹੜਾ ਆਉਣ ਵਾਲਾ ਸਮਾਂ ਵਾ ਉਹਦੇ ਵਿੱਚ ਇੱਕ ਮੈਂ ਆਪਣਾ ਜਿਹੜਾ ਇੱਕ ਸਮੁੱਚੀ ਲੀਡਰਸ਼ਿਪ ਨੂੰ ਇੱਕ ਵਿਸ਼ਵਾਸ ਦਿਵਾਉਣਾ ਵੀ ਇਹ ਲੁਧਿਆਣੇ ਦੇ ਵਿੱਚ BJP ਦਾ ਆਪਣਾ ਮੇਅਰ ਬਣਾਵਾਂਗੇ ਤੇ ਜਿਹੜਾ MP ਹੈ ਉਹ ਵੀ ਆਪਾਂ BJP ਦਾ ਬਣਾਵਾਂਗੇ। ਬਾਕੀ ਜਿਹੜੀਆਂ ਆਹ ਟੋਲੂ ਸਰਕਾਰਾਂ ਫਿਰਦੀਆਂ ਨੇ, ਇਹ ਜੋ ਮਰਜ਼ੀ ਕਹਿੰਦੀਆਂ ਘੁੰਮਦੀਆਂ ਰਹਿਣ, ਇਹਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ।
ਅਮਿਤ ਜੀ, ਇਲੈਕਸ਼ਨ ਲੜੋਗੇ?
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਮੇਰੀ ਜਿੱਦਾਂ ਲੀਡਰਸ਼ਿਪ ਮੈਨੂੰ ਹਾਈ ਕਮਾਂਡ ਮੈਨੂੰ ਆਦੇਸ਼ ਕਰੂਗੀ, ਮੈਂ ਉਸ ਆਦੇਸ਼ ਦਾ ਪਾਲਣ ਕਰੂੰਗਾ। ਕੋਈ ਮੈਨੂੰ ਇਹ ਨਹੀਂ ਹੈ ਟਿਕਟਾਂ ਦੀ ਕੋਈ ਭੁੱਖ ਨਹੀਂ ਹੈ, ਕੋਈ ਅਹੁਦਿਆਂ ਦੀ ਭੁੱਖ ਨਹੀਂ ਹੈ। ਜੋ ਮੈਨੂੰ ਇਹ ਸਮੁੱਚੀ ਮੇਰੀ ਲੀਡਰਸ਼ਿਪ ਤੇ ਮੇਰੇ ਬਜ਼ੁਰਗ ਇਹ ਮੈਨੂੰ ਜੋ ਹੁਕਮ ਦੇਣਗੇ, ਮੈਂ ਉਸ ਹੁਕਮ ਦੀ ਪਾਲਣਾ ਕਰਾਂਗਾ।
ਠੀਕ ਹੈ।
ਵਿਧਾਨ ਸਭਾ ਦੇ ਵਿੱਚ ਸਾਡੇ ਅਮਿਤ ਕਪੂਰ ਜੀ ਨੇ ਕਾਂਗਰਸ ਵਿੱਚ ਵੱਲੋਂ ਕੰਮ ਕਰਦੇ ਸੀ ਔਰ ਅੱਜ ਉਹਨਾਂ ਨੇ ਔਰ ਉਹਨਾਂ ਦੇ ਸਾਥੀਆਂ ਨੇ 50 ਦੇ ਕਰੀਬ ਅੱਜ ਜਿਹੜੀ ਜੁਆਇਨਿੰਗ ਅੱਜ ਕਰਵਾਈਆਂ ਨੇ ਔਰ ਅੱਜ ਮੈਂ ਅਮਿਤ ਕਪੂਰ ਜੀ ਨੂੰ ਔਰ ਉਹਨਾਂ ਦੇ ਜਿਹੜੇ ਹੋਰ ਸਾਥੀਆਂ ਨੇ ਜੁਆਇਨਿੰਗ ਕੀਤੀ ਅੱਜ ਬਹੁਤ ਬਹੁਤ ਵਧਾਈ ਦਿੰਦਾ। ਔਰ ਦੂਸਰਾ, ਅਮਿਤ ਜੀ ਕਹਿ ਰਹੇ ਸੀ ਕਿ ਇਹ ਝੂਠਿਆਂ ਦੀ ਸਰਕਾਰ, ਝੂਠਿਆਂ ਦੀ ਟੋਲੀ। ਅਮਿਤ ਜੀ, ਇਹ ਤੇ ਜੱਗ ਜ਼ਾਹਿਰ ਹੋ ਚੁੱਕਾ ਹੈ ਕਿ ਸਵੇਰੇ ਉੱਠਦੇ ਨੇ ਝੂਠ ਬੋਲਣ ਵਾਸਤੇ। ਝੂਠ ਬੋਲ ਕੇ ਇਹਨਾਂ ਨੇ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਈ ਔਰ ਅੱਜ ਉਹ ਝੂਠ ਦਾ ਸਹਾਰਾ ਲੈ ਕੇ ਜਿਹੜਾ ਅੱਗੇ ਅੱਜ ਫਿਰ ਦੁਬਾਰਾ ਪੰਜਾਬ ਨੂੰ ਗੁੰਮਰਾਹ ਕਰ ਰਹੇ ਨੇ। ਪਰ ਪੰਜਾਬ ਦੀ ਜਿਹੜੀ ਜਨਤਾ ਹੈ ਉਹ ਦੇਖ ਚੁੱਕੀ ਹੈ ਇਹਨਾਂ ਨੂੰ ਕੰਮ ਕਰਦਿਆਂ ਨੂੰ। ਅੱਜ ਕਾਰਪੋਰੇਸ਼ਨ ਦੇ ਇਲੈਕਸ਼ਨ ਦੇਖੋ ਨਹੀਂ ਕਰਾ ਰਹੇ। ਕਿਉਂ ਨਹੀਂ ਕਰਾ ਰਹੇ? ਕਿਉਂਕਿ ਉਹਨਾਂ ਨੂੰ ਪਤਾ ਵੀ ਸਾਨੂੰ ਸਾਡੀ ਜ਼ਮਾਨਤਾਂ ਜ਼ਬਤ ਹੋਣੀਆਂ ਨੇ। ਇਸੇ ਵਜ੍ਹਾ ਦੇ ਕਰਕੇ ਅੱਜ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਕਰਾ ਰਹੇ। ਅੱਗੋਂ ਐਮਪੀ ਦੇ ਇਲੈਕਸ਼ਨ ਆ ਰਹੇ ਨੇ ਔਰ ਲੋਕੀ ਹਾਰ ਲੈ ਕੇ ਬੈਠੇ ਨੇ, ਜੁੱਤੀਆਂ ਦੇ ਹਾਰ ਲੈ ਕੇ ਬੈਠੇ ਨੇ, ਜਿਹੜੇ ਇਹਨਾਂ ਦੇ ਗਲਿਆਂ ਦੇ ਵਿੱਚ ਪਾਉਣ ਵਾਸਤੇ, ਜਿਹੜੇ ਇਹਨਾਂ ਨੇ ਲੋਕਾਂ ਨਾਲ ਝੂਠੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਔਰ ਅਮਿਤ ਜੀ ਦੱਸ ਰਹੇ ਸੀ ਕਿ ਕੁਝ ਜਿਹੜੇ ਐਮਐਲਏ ਨੇ ਉਹ ਧਮਕੀਆਂ ਦੇ ਰਹੇ ਨੇ। ਮੈਂ ਉਹਨਾਂ ਨੂੰ ਐਮਐਲਏ ਨੂੰ ਕਹਿਣਾ ਚਾਹੁੰਦਾ, ਇਹ ਭਾਰਤੀ ਜਨਤਾ party ਦਾ ਹੁਣ ਕਾਰਜਕਰਤਾ ਹੈ, ਜੇ ਇਹਦੀ ਅੱਖ ਵੱਲ ਵੀ ਝਾਕੇਗਾ ਨਾ ਕੋਈ ਤੇ ਅੱਖ ਵੀ ਕੱਢਣਾ ਅਸੀਂ ਜਾਣਦੇ ਹਾਂ। ਇੱਕ ਗੱਲ ਮੇਰੀ ਨੋਟ ਕਰਕੇ ਚੱਲਿਆ ਜੇ, ਨਜਾਇਜ਼ ਕਿਸੇ ਵੀ ਸਾਡੇ ਭਾਰਤੀ ਜਨਤਾ party ਦੇ ਵਰਕਰ ਦੇ ਉੱਪਰ ਧੱਕਾ ਕੋਈ ਕਰੇਗਾ।
SMZ news ਦੇ ਲਈ Ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।